ਮੈਂ ਤੁਰ ਨਹੀਂ ਸੀ ਸਕਦੀ।
ਅੱਛਾ।
ਮੇਰੀ ਟੇਲਬੋਨ ਫ੍ਰੈਕਚਰ ਹੈ ਤੇ ਬਾਬਾ ਜੀ ਦਾ ਸਿਰਫ ਘਿਓ ਲਾਉਣ ਦੇ ਨਾਲ, ਜੋਤ ਦਾ ਘਿਓ ਲਾਉਣ ਨਾਲ ਹੀ ਮੈਨੂੰ ਬਹੁਤ ਫਰਕ ਪੈ ਗਿਆ।
ਅੱਛਾ। ਪਰ ਲੋਕ ਕਹਿੰਦੇ ਨੇ ਆਹ ਜੋਤ ਦੇ ਵਿੱਚ ਜਿਹੜਾ ਘਿਓ ਲਾਉਂਦਾ ਹੈ, ਇਹ ਤਾਂ ਪਖੰਡ ਹੈ, ਇਹ ਤਾਂ Chaupera Sahib ਵੀ ਪਖੰਡ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਵਿੰਦਰ ਕੌਰ ਹੈਬੋਵਾਲ ਤੋਂ ਆਨੀ ਆ।
ਠੀਕ ਹੈ,
ਮੇਰਾ ਅੱਜ ਛੇਵਾਂ Chaupera Sahib ਹੈ।
ਠੀਕ ਹੈ,
ਮੈਂ ਇਹੀ ਸੁੱਖਿਆ ਸੀਗਾ, ਮੇਰੀ ਬਾਹਰ ਦੀ ਫਾਈਲ ਲੱਗੀ ਹੋਈ ਆ ਯੂਕੇ ਦੀ, ਤੇ ਅੱਜ ਲਾਸਟ ਦਿਨ, ਛੇਵੇਂ ਦਿਨ ਮੇਰਾ ਨਾ ਲੋਨ ਦੀ ਮਤਲਬ ਅਪਰੂਵਮੈਂਟ ਮਿਲ ਗਈ ਹੈ ਮੈਨੂੰ।
ਠੀਕ ਹੈ।
ਜਦੋਂ ਮੇਰਾ ਅਪਰੂਵਮੈਂਟ ਮਿਲ ਗਿਆ, ਮੈਂ ਬਾਬਾ ਜੀ ਦਾ ਸਰੂਪ, ਵੱਡਾ ਸਰੂਪ ਲਿਆ ਕੇ, ਜਿਵੇਂ ਅੱਜ ਸਰੂਪ ਅੰਦਰ ਲਾਇਆ, ਮੇਰੇ ਮਨ 'ਚ ਇਹ ਤਮੰਨਾ ਵੀ ਮੈਂ ਵੀ ਇੱਕ ਵੱਡਾ ਸਾਰਾ ਸਰੂਪ ਲਾਵਾਂ ਤੇ ਬਾਬਾ ਜੀ ਮੇਰੀ ਤਮੰਨਾ ਪੂਰਨ, ਬਾਕੀ ਵੀ ਸਾਰਿਆਂ ਦੀ ਤਮੰਨਾ ਪੂਰੀਆਂ ਕਰਨ। ਮੈਂ ਇਹੀ ਕਹੂੰਗੀ, Chaupera Sahib ਕੱਟੋ ਤੇ ਆਪਣੀਆਂ ਦੁੱਖ ਤਕਲੀਫਾਂ ਸਾਰੀਆਂ ਦੂਰ ਹੋ ਜਾਂਦੀਆਂ ਨੇ। ਬਾਬਾ ਦੀਪ ਸਿੰਘ ਦੀ ਇੰਨੀ ਕੁ ਕਿਰਪਾ ਆ ਬਾਬਾ ਜੀ ਦੀ ਕਿ ਮੇਰੇ ਸਾਰੇ ਘਰ ਪਰਿਵਾਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੋ ਚੁੱਕਿਆ ਆ।
ਅੱਛਾ, ਤੇ ਤੁਸੀਂ ਹੁਣ ਇਹ ਬਾਹਰ ਜਾਣ ਵਾਸਤੇ ਚੁਪਹਿਰੇ ਕੱਟ ਰਹੇ?
ਹਾਂਜੀ ਹਾਂਜੀ, ਮੈਂ ਇਹੀ ਕਰਦੀ ਸੀ। ਪਹਿਲਾਂ ਤਾਂ ਮੈਂ 2-3 ਚੁਪਹਿਰੇ ਉੱਦਾਂ ਹੀ ਕੀਤੇ ਸੀ। ਉਹ ਤੋਂ ਬਾਅਦ ਮੇਰੀ ਭੂਆ ਜੀ ਰਹਿੰਦੇ ਨੇ ਬਾਹਰ ਯੂਕੇ 'ਚ ਤੇ ਸਕਾਟਲੈਂਡ ਰਹਿੰਦੇ ਨੇ, ਫਿਰ ਉਧਰੋਂ ਮੈਨੂੰ ਫਾਈਲ ਮੇਰੀ ਕੰਪਲੀਟ ਹੋ ਗਈ ਆ, ਲੇਕਿਨ ਸਿਰਫ ਥੋੜ੍ਹੀ ਜਿਹੀ ਪੇਮੈਂਟ ਦੀ ਪ੍ਰੋਬਲਮ ਸੀਗੀ। ਬਾਬਾ ਜੀ ਮੂਹਰੇ ਅੱਜ ਬੇਨਤੀ ਕੀਤੀ ਹੈ, ਕਹਿੰਦੇ ਵੀ ਅਪਰੂਵਮੈਂਟ ਮਿਲ ਚੁੱਕੀ ਆ, 1-2 ਦਿਨਾਂ 'ਚ ਮੇਰਾ ਲੋਨ ਅਪਲਾਈ ਹੋ ਗਿਆ ਆ, ਤੇ ਪਰ ਹੋਰ ਅਗਲੇ ਹਫਤੇ ਜਾਂ ਅਗਲੇ ਮਹੀਨੇ ਮੈਂ ਯੂਕੇ ਦੇ ਵਿੱਚ ਸਕਾਟਲੈਂਡ ਪਹੁੰਚੂੰਗੀ।
ਠੀਕ ਹੈ।
ਮੈਂ ਬਾਬਾ ਜੀ ਦਾ ਇਹੀ ਸ਼ੁਕਰ ਕਰੂੰਗੀ ਵੀ ਬਾਕੀ ਵੀ ਸਾਰੇ ਬਾਬਾ ਜੀ ਦੀ Chaupera Sahib ਕੱਟਣ ਤੇ ਆਪਣੀਆਂ ਸਾਰੀਆਂ ਤਮੰਨਾ ਪੂਰੀਆਂ ਕਰਨ।
ਅੱਛਾ, ਲੱਗਦਾ ਹੈ ਕਿ Chaupera Sahib ਤੇ ਆ ਕੇ ਸੇਵਾ ਭਾਵ ਦੇ ਨਾਲ, ਇੱਥੇ ਸੇਵਾ ਕਰਨ ਦੇ ਨਾਲ, ਇੱਥੇ ਆ ਕੇ ਪਾਠ ਕਰਨ ਦੇ ਨਾਲ ਬਾਬਾ ਜੀ ਮੂੰਹ ਮੰਗੀਆਂ ਮੁਰਾਦਾਂ ਦਿੰਦੇ ਨੇ?
ਹਾਂਜੀ, ਪੂਰੇ 110% ਜੋ ਬਾਬਾ ਜੀ ਕਰਦੇ ਨੇ ਉਹ ਆਪਣੀ ਸਾਡੀ ਪਹੁੰਚ ਤੋਂ ਜ਼ਿਆਦਾ ਮਤਲਬ ਬਾਬਾ ਜੀ ਕਰਦੇ ਨੇ। ਅਸੀਂ ਇਹੀ ਕਵਾਂਗੇ, ਸੇਵਾ ਆਪਣੀ ਸਵੈ ਪਰ ਨਾਲ ਕਰੋ, ਵੀ ਇਹ ਨਾ ਕਹੋ ਵੀ ਹਾਂ ਅਸੀਂ ਸੇਵਾ ਕਰ ਰਹੇ ਹਾਂ। ਸੇਵਾ ਦੀ ਭਾਵਨਾ ਉਹ ਹੁੰਦੀ ਆ ਵੀ ਹਾਂ ਅਸੀਂ ਸੇਵਾ ਕਰ ਰਹੇ ਹਾਂ, ਕਿਸੇ ਐਸ ਹੱਥ ਨੂੰ ਐਸ ਹੱਥ 'ਚ ਨਾ ਪਤਾ ਲੱਗੇ ਵੀ ਅਸੀਂ ਕੀ ਸੇਵਾ ਕਰਦੇ ਹਾਂ।
ਮਤਲਬ ਆਉਣਾ ਚਾਹੀਦਾ Chaupera Sahib.
ਜ਼ਰੂਰ ਆਉਣਾ ਚਾਹੀਦਾ। ਮੈਂ ਤਾਂ ਸਾਰਿਆਂ ਮੂਹਰੇ ਇਹੀ ਬੇਨਤੀ ਕਰੂੰਗੀ, ਜਿਨ੍ਹਾਂ ਦੇ ਵੀ ਕੋਈ ਕੈਂਸਰ ਦਾ ਇਲਾਜ ਹੁੰਦਾ ਨਹੀਂ ਆ, ਜਿਨ੍ਹਾਂ ਦੇ ਵੀ ਕੋਈ ਪੇਨ ਆ, ਕੋਈ ਸੀ ਸਪਾਈਨ ਦੀ ਪ੍ਰੋਬਲਮ, ਮੇਰੇ ਐਕਸੀਡੈਂਟ ਹੋਇਆ ਪਰਸੋਂ, ਇਹ ਸਟਿਚ ਲੱਗੇ ਨੇ, ਮੈਂ ਸਿਰਫ ਦੇਸੀ ਘਿਓ ਦੇ ਨਾਲ, ਬਾਬਾ ਜੀ ਦੀ ਜੋਤ ਦੇ ਘਿਓ ਦੇ ਨਾਲ ਹੀ ਵੀ ਮੈਨੂੰ ਬਿਲਕੁਲ ਠੀਕ ਹੋ ਗਿਆ। ਪਿਛਲੇ ਹਫਤੇ ਮੈਂ ਤੁਰ ਨਹੀਂ ਸੀ ਸਕਦੀ।
ਅੱਛਾ, ਅੱਛਾ।
ਮੇਰੀ ਟੇਲਬੋਨ ਫ੍ਰੈਕਚਰ ਹੈ ਤੇ ਬਾਬਾ ਜੀ ਦਾ ਸਿਰਫ ਘਿਓ ਲਾਉਣ ਦੇ ਨਾਲ, ਜੋਤ ਦਾ ਘਿਓ ਲਾਉਣ ਨਾਲ ਹੀ ਮੈਨੂੰ ਬਹੁਤ ਫਰਕ ਪੈ ਗਿਆ।
ਪਰ ਲੋਕ ਕਹਿੰਦੇ ਨੇ ਆਹ ਜੋਤ ਦੇ ਵਿੱਚ ਜਿਹੜਾ ਘਿਓ ਲਾਉਂਦਾ ਹੈ, ਇਹ ਤਾਂ ਪਖੰਡ ਹੈ, ਇਹ ਤਾਂ Chaupera Sahib ਵੀ ਪਖੰਡ ਹੈ, ਪਰ ਤੁਸੀਂ ਕਹਿੰਦੇ ਹੋ ਕਿ ਸਿਰਫ ਘਿਓ ਦੇ ਨਾਲ ਹੀ ਤੁਸੀਂ ਠੀਕ ਹੋ ਗਏ ਹੋ।
ਕਹਿੰਦੇ ਨੇ ਜਿਹਦੇ ਨਾਲ ਬੀਤਦੀ ਹੈ ਉਹਨੂੰ ਪਤਾ ਵਾ।
ਹਾਂ।
ਸਾਡੇ ਨਾਲ ਬੀਤੀਆਂ ਨੇ, ਸਾਡੇ ਨਾਲ ਅਸੀਂ ਠੀਕ ਹੋਏ ਆ, ਤੇ ਅਸੀਂ ਕਹਿੰਦੇ ਵੀ ਅਸੀਂ ਠੀਕ ਹੋਏ ਆ ਤੇ ਬਾਕੀ ਸਾਰੇ ਵੀ ਠੀਕ ਹੋਣ। ਮੈਂ ਅੱਜ ਦੀ ਨਹੀਂ ਆਉਂਦੀ ਗੁਰਦੁਆਰਾ ਸਾਹਿਬ, ਤਾਂ ਮੈਂ ਬਹੁਤ ਵਾਰੀ ਹੋਈ, ਮੇਰਾ ਇਹ ਛੇਵਾਂ Chaupera Sahib ਹੈ ਤੇ ਪ੍ਰਮਾਤਮਾ ਨੇ ਪੂਰੀ ਮਿਹਰ ਕੀਤੀ ਹੋਈ ਹੈ।
ਠੀਕ ਹੈ।
ਮੈਂ ਤਾਂ ਇਹ ਨਹੀਂ ਕਹਿੰਦੀ, ਮੈਂ ਵੀ ਆਪਣੇ ਬੱਚਿਆਂ ਵਾਸਤੇ ਵੀ ਆ, ਮੇਰੇ ਬੱਚੇ ਵੀ ਆ, ਮੈਂ ਮੈਰਿਡ, ਮੈਂ ਵਿਡੋ ਆ ਇੱਕ, ਫਿਰ ਵੀ ਮੈਂ ਬਾਬਾ ਜੀ ਦੀ ਤੇ ਇੰਨੀ ਕੁ ਬੇਨਤੀ ਆ ਮੈਨੂੰ ਸੱਚੇ ਪਾਤਸ਼ਾਹ ਬਿਲਕੁਲ ਦਿਨ ਦੁੱਗਣੀ ਰਾਤ ਚੌਗੁਣੀ।
ਅੱਛਾ,
ਮੈਂ ਥੈਰੇਪਿਸਟ ਆ ਇੱਕ, ਮੈਂ ਮੈਡੀਕਲ ਦੀ ਲਾਈਨ ਦੀ ਹੋ ਕੇ ਵੀ ਮੈਂ ਬਾਬਾ ਜੀ ਤੇ ਇੰਨਾ ਵਿਸ਼ਵਾਸ ਕਰਦੀ ਹਾਂ।
ਅੱਛਾ ਜੀ, ਅਰੇ ਵਾਹ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ, ਮੈਂ 28 ਸਾਲ ਨੌਕਰੀ ਕੀਤੀ ਆ, ਆਪਰੇਸ਼ਨ ਥੀਏਟਰ ਜੌਬਰ ਆ ਮੈਂ।
ਅੱਛਾ, ਅੱਛਾ, ਤਾਂ ਵੀ ਜੋਤ ਦੇ ਘਿਓ ਤੇ ਇੰਨਾ ਯਕੀਨ ਹੈ।
ਹਾਂਜੀ, ਨਾਲੇ ਥੈਰੇਪਿਸਟ ਆ। ਉਹਨਾਂ ਤੇ ਜੀ ਸੱਚੇ ਪਾਤਸ਼ਾਹ ਹੀ ਆਪੇ ਕਰਦੇ ਆ ਜੋ ਕਰਦੇ ਆ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹੱਥ, ਉਹੀ ਕਰਦਾ ਜੀ।
ਠੀਕ ਹੈ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।